ਕੋਈ ਕਬਜ਼ਾ ਨਹੀਂ, ਪੱਕੀਆਂ ਰਸੀਦਾਂ ਨੇ, ਪੱਕੇ ਕਿਰਾਏਦਾਰ ਬੈਠੇ ਆ, 50-50 ਸਾਲ ਪੁਰਾਣੇ ਬੈਠੇ ਨੇ, ਕੋਈ ਨਜਾਇਜ਼ ਕਬਜ਼ਾ ਨਹੀਂ ਹੈ, ਠੀਕ ਹੈ।
ਜਿਹੜੇ ਕਬਜ਼ਾਧਾਰੀ ਉਹ ਆਪਦਾ ਕਬਜ਼ਾ ਬਰਕਰਾਰ ਰੱਖਣ ਦੇ ਲਈ ਉਹ ਸਭ ਕੁਝ ਕਰ ਰਿਹਾ। ਉੱਪਰ ਵਾਲਾ ਤਾਂ ਕਿਸੇ ਨੂੰ ਕਿਰਾਇਆ ਵੀ ਨਹੀਂ ਦਿੰਦਾ, ਉਹ ਤਾਂ ਉਦਾਂ ਹੀ ਕਬਜ਼ਾਧਾਰੀ ਹੈ। ਥੱਲੇ ਵਾਲੇ ਦਾ ਵੀ ਸਾਨੂੰ ਇਹ ਪਤਾ ਲੱਗਿਆ ਕਿ ਉਹਦੇ ਕੋਲ ਕੋਈ ਕਾਗਜ਼ ਪੱਤਰ ਨਹੀਂ ਹੈ, ਉਹ ਇਕੱਲੇ ਕਬਜ਼ਾਧਾਰੀ ਨੇ।
ਉਹ ਕੋਠੇ ਤੇ ਸੀਗਾ, ਇੱਕ ਅੱਧਾ ਦਿਨ ਰਹਿ ਕੇ ਗਏ ਨੇ, ਕੋਈ ਟਿਕਾਣਾ ਨਹੀਂ ਸੀਗਾ, ਇੱਕ ਦੋ ਦਿਨ ਲੁੱਕ ਕੇ ਗਏ ਸੀ, ਇੱਥੇ ਰਹਿ ਕੇ ਗਏ ਸੀ। ਥੱਲੇ ਨਾਲ ਕੋਈ ਲਿੰਕ ਨਹੀਂ ਹੈਗਾ।
ਉੱਪਰ ਦੀ ਇਮਾਰਤ ਨਾਲ ਇੰਨਾ ਕੀ ਨਾਤਾ ਉਹਨਾਂ ਦਾ ਵੀ ਉਹ 2 ਦਿਨ ਰਹੇ ਆ ਭਗਤ ਸਿੰਘ ਹੁਣੀ, ਥੱਲਲੀ ਇਮਾਰਤ ਨਾਲ ਕੋਈ ਨਾਤਾ ਨਹੀਂ।
ਇਹ ਉਹ ਇਕੱਲੇ ਉਹ ਕਹਿੰਦੇ ਆ ਜਿਹੜੇ ਕਬਜ਼ਾਧਾਰੀ ਆ। ਇਸੇ ਟਿਕਾਣੇ ਦੇ ਵਿੱਚੋਂ ਭਗਤ ਸਿੰਘ ਹੋਰਾਂ ਤੋਂ ਖੱਦਰ ਦਾ ਝੋਲਾ, ਇੱਕ ਕਿਤਾਬ ਰੋਡ ਟੂ the freedom, ਇੱਕ ਪਾਰੇ ਦੀ ਸ਼ੀਸ਼ੀ, ਬੰਬ ਬਣਾਉਣ ਦੀ ਸਮੱਗਰੀ, ਇੱਕ ਚਾਕੂ ਉਹ ਫੜੇ ਗਏ ਨੇ।
ਮੈਂ ਖਾਟੂ ਸ਼ਾਮ ਜੀ ਗਿਆ ਹੋਇਆ ਸੀ, ਰਸਤੇ ਦੇ ਵਿੱਚ ਸੀਗਾ ਤੇ ਉਹਨਾਂ ਪਿੱਛੋਂ ਆਣ ਕੇ ਤਾਲੇ ਤੂਲੇ ਭੰਨਿਆ ਨੇ ਤੇ ਸਮਾਨ ਚੁੱਕ ਕੇ ਬਾਹਰ ਸੱਟਿਆ। ਕੁਛ ਮੇਰਾ ਸਮਾਨ ਚੱਕ ਕੇ ਵੀ ਲੈ ਗਏ ਨੇ ਉਹ, ਕਾਫੀ ਵਿੱਚੋਂ ਸਮਾਨ ਮੇਰਾ ਗਾਇਬ ਵੀ ਹੋਇਆ ਹੈ। ਤੇ ਸਾਡੇ ਬਾਜ਼ਾਰ ਉਹਨਾਂ ਸੱਟਾਂ ਵੀ ਕਾਫੀ ਲੱਗੀਆਂ ਨੇ, ਜਿਨ੍ਹਾਂ ਦੇ ਸਿਰ ਪਾਟੇ ਨੇ, 15-15 ਟਾਂਕੇ ਲੱਗੇ ਨੇ। ਕੋਈ ਥੱਲੇ ਵਾਲੇ ਨਾਲ ਲਿੰਕ ਨਹੀਂ, ਥੱਲੇ ਤਾਂ ਗੁੰਡਾਗਰਦੀ ਹੋਈ ਹੈ, ਉੱਪਰ ਵਾਲੇ ਨਾਲ ਸੀਗਾ। ਉੱਪਰ ਜਾਂਦੇ, ਉੱਪਰ ਜੋ ਮਰਜ਼ੀ ਕਰਦੇ, ਵੈਸੇ ਉਹ ਕਰ ਵੀ ਨਹੀਂ ਸਕਦੇ ਕਾਨੂੰਨਨ ਤੌਰ ਤੇ।
ਇਹ ਗੱਲ ਨੂੰ ਉਹ ਝੂਠ ਬੋਲਦੇ ਆ। ਪਹਿਲਾਂ ਲੜਾਈ ਬਣਾਉਣ ਦੀ, ਕਲੇਸ਼ ਬਣਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਦੁਕਾਨਦਾਰਾਂ ਦਾ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਤੁਸੀਂ ਫਿਰੋਜ਼ਪੁਰ ਜਾਓ, ਫਿਰੋਜ਼ਪੁਰ ਸਾਰੀ ਮਾਰਕੀਟ ਇਹ ਕਹੂਗੀ, ਇਹਨਾਂ ਥੋੜੇ ਬਹੁਤੇ ਬੰਦਿਆਂ ਨੂੰ ਛੱਡ ਕੇ ਜਿਹੜੇ ਇਹਨਾਂ ਦੇ ਆਪਦੇ ਪਰਿਵਾਰ ਦੇ ਆ, ਸਾਰੀ ਮਾਰਕੀਟ ਇਹ ਚਾਹੁੰਦੀ ਆ ਕਿ ਉਹ ਜਗ੍ਹਾ ਜਿਹੜੀ ਸਾਂਭੀ ਜਾਣੀ ਚਾਹੀਦੀ।
ਦੁਕਾਨਦਾਰ ਤਾਂ ਚਾਹੁੰਦੇ ਆ ਵੀ ਭਗਤ ਸਿੰਘ
ਹਾਂ, ਬਿਲਕੁਲ, ਦੁਕਾਨਦਾਰ ਤਾਂ ਚਾਹੁੰਦੇ ਹੀ ਆ ਕੋਈ ਚੀਜ਼ ਬਣੇਗੀ।
ਇਹ ਵੀ ਗੱਲ ਆ ਰਹੀ ਹੈ ਕਿ ਨਹੀਂ, ਇਹ ਭਗਤ ਸਿੰਘ ਹੋਣਾਂ ਦਾ ਗੁਪਤ ਟਿਕਾਣਾ ਨਹੀਂ, ਇੱਕ ਅੱਧਾ ਦਿਨ ਰਹੇ ਫਿਰ ਚਲੇ ਗਏ, ਉਹਦਾ ਕੀ ਸੱਚ ਆ?
ਉਹ ਗਲਤ ਹੈ, ਉਹ ਗਲਤ ਹੈ, ਨਹੀਂ ਰਹਿੰਦੇ ਰਹੇ ਆ। ਅਸੀਂ ਤਾਂ ਜਿਹੜਾ ਵੀ ਸੁਣਿਆ ਸਭ ਦੇ ਮੂੰਹੋਂ ਇਹੀ ਸੁਣੀ ਗੱਲ।
ਪ੍ਰਸ਼ਾਸਨ ਨੇ ਗੁੰਮਰਾਹ ਕੀਤਾ ਪਹਿਲਾਂ ਤਾਂ। ਪ੍ਰਸ਼ਾਸਨ ਨੇ ਜਦੋਂ ਅਸੀਂ 23 ਮਾਰਚ ਦਾ ਪ੍ਰੋਗਰਾਮ ਰੱਖ ਲਿਆ ਤੇ ਸਾਨੂੰ ਜਿਹੜਾ ਉੱਥੋਂ ਦਾ ਸਪੈਸ਼ਲ ਬ੍ਰਾਂਚ ਦਾ ਬੰਦਾ, ਇੰਸਪੈਕਟਰ ਪੱਧਰ ਦਾ, ਉਹਨੇ ਸਾਡੇ ਸੂਬਾ ਆਗੂ ਨੌ ਨਿਹਾਲ ਸਿੰਘ ਦੀਪ ਸਿੰਘ ਵਾਲਾ ਨੂੰ ਫੋਨ ਕਰਕੇ ਕਿਹਾ ਕਿ ਜਗ੍ਹਾ ਤਾਂ ਅਸੀਂ ਛੁਡਾ ਲਈ ਆ ਤੇ ਚਾਬੀਆਂ ਉਹ ਕਹਿੰਦਾ ਪ੍ਰਸ਼ਾਸਨ ਕੋਲੇ ਆ।
ਗੌਰਮੈਂਟ ਇਹਨੂੰ ਜਿਸ ਤਰ੍ਹਾਂ ਚਾਹੁੰਦੀ ਹੈ ਵੀ ਇਹਨੂੰ ਕਿਸ ਸ਼ੇਪ 'ਚ ਲੈ ਕੇ ਆਉਣਾ ਹੈ, ਕਿ ਇੱਥੇ ਪੁਸਤਕਾਲਿਆ ਬਣਾਉਣਾ ਹੈ ਜਾਂ ਉਹਨਾਂ ਦੇ ਜੀਵਨ ਦੀ ਕੋਈ ਹੋਰ ਕੋਈ ਅੱਛੀ ਚੀਜ਼ ਬਣਾਉਣੀ ਹੈ, ਤੇ ਉਹ 'ਚੋਂ ਕਿਸੇ ਨੂੰ ਕੋਈ ਰੌਲਾ ਨਹੀਂ ਹੈ।
ਕਿ ਵੀ ਯਾਦ ਉਦੋਂ ਹੀ ਕੀਤਾ ਜਾਂਦਾ ਗੁਪਤ ਟਿਕਾਣੇ ਨੂੰ, ਅੱਗੇ ਪਿੱਛੇ ਕਹਿੰਦੇ ਸਾਰੇ ਹੀ ਭੁਲਾ ਜਾਂਦੇ ਆ, ਇੱਕ ਅੱਧਾ ਪ੍ਰੋਗਰਾਮ ਕਰਦੇ ਨੇ, ਇਦਾਂ ਕਿਉਂ?
ਦੇਖੋ, ਅਸੀਂ ਤਾਂ ਲਗਾਤਾਰ ਹੀ ਲੱਗੇ ਹੋਏ ਆ। ਅਸੀਂ ਤਾਂ ਮੋਟਰਸਾਈਕਲ ਮਾਰਚ ਕਰਦੇ ਆ, ਰੈਲੀਆਂ ਰੱਖਦੇ ਆ, ਹੁਸੈਨੀ ਵਾਲੇ ਇਕੱਠ ਰੱਖਦੇ ਆ। ਹੁਣ ਅਸੀਂ ਡੀਸੀ ਦਫ਼ਤਰ ਮੂਹਰੇ ਪੱਕਾ ਮੋਰਚਾ ਰੱਖਿਆ ਹੋਇਆ।
ਨੌਜਵਾਨ ਉਹਨਾਂ ਦੁਕਾਨਦਾਰਾਂ ਨਾਲ ਜਾਂ ਜਿਹੜੇ ਉੱਪਰ ਰਹਿ ਰਹੇ ਨੇ ਉਹਨਾਂ ਨਾਲ ਬੈਠੇ ਨੇ, ਕੀ ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ?
ਦੇਖੋ, ਅਸੀਂ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਆ, ਅਸੀਂ ਉਹਨਾਂ ਕੋਲ ਗਏ, ਪਰ ਉਹ ਸਿੱਧੇ ਮੂੰਹ ਬੋਲਦੇ ਨਹੀਂ। ਕੀ ਤੁਸੀਂ ਭਗਤ ਸਿੰਘ ਨੂੰ ਸਧਾਰਨ ਕਿਰਾਏਦਾਰ ਦੇ ਨਾਲ ਹੁਣ ਤੁਸੀਂ ਜਿਹੜਾ ਕੰਪੈਰੀਜ਼ਨ ਕਰੋਗੇ ਵੀ ਉਹ ਤਾਂ ਕਿਰਾਏਦਾਰ ਸੀ, ਇੱਥੇ ਰਹਿੰਦਾ ਰਿਹਾ। ਭਗਤ ਸਿੰਘ ਭਾਰਤ ਦੇ ਕਰੋੜਾਂ ਲੋਕਾਂ ਨੂੰ ਆਜ਼ਾਦ ਕਰਾਉਣ ਦੇ ਲਈ ਹਕੂਮਤ ਦੇ ਖਿਲਾਫ ਲੜਿਆ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਅੱਜ ਫਿਰੋਜ਼ਪੁਰ ਤੂੜੀ ਬਾਜ਼ਾਰ ਖੜੇ ਆ। ਇਹ ਜਿਹੜੀ ਇਮਾਰਤ ਤੁਸੀਂ ਦੇਖ ਰਹੇ ਹੋ, ਕਾਫੀ ਟਾਈਮ ਤੋਂ ਇਸ ਇਮਾਰਤ ਬਾਰੇ ਬਹੁਤ ਸਾਰੇ ਆਰਗੂਮੈਂਟ ਆ ਰਹੇ ਨੇ, ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ, ਤੁਸੀਂ ਸੁਣੀਆਂ ਹੋਣਗੀਆਂ ਕਿ ਇਸ ਇਮਾਰਤ ਦੇ ਵਿੱਚ ਭਗਤ ਸਿੰਘ ਹੁਣਾਂ ਦਾ ਗੁਪਤ ਟਿਕਾਣਾ ਸੀ। ਕਿਹਾ ਜਾਂਦਾ ਕਿ ਇੱਥੇ ਉਹਨਾਂ ਨੇ ਨਿਸ਼ਾਨੇਬਾਜ਼ੀ ਵੀ ਸਿੱਖੀ ਤੇ ਇੱਥੋਂ ਹੀ ਕੇਸ ਕਟਾਏ ਆ। ਤਾਂ ਇਸ ਜਗ੍ਹਾ ਦਾ ਜਿਹੜਾ ਰੌਲਾ ਏ, ਉਹ ਸਾਰੇ ਰੌਲੇ ਬਾਰੇ ਆਪਾਂ ਗੱਲਬਾਤ ਕਰਾਂਗੇ, ਦੁਕਾਨਦਾਰਾਂ ਦਾ ਪੱਖ ਜਾਣਾਂਗੇ, ਦੁਕਾਨਦਾਰ ਇਸ ਜਗ੍ਹਾ ਨੂੰ ਕੀ ਮੰਨਦੇ ਨੇ, ਕੀ ਰੌਲਾ, ਸਾਰੀ ਗੱਲਬਾਤ ਆਪਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਆਓ ਜੀ ਜਨਾਬ ਜੀ।
ਜੀ, ਫਿਰੋਜ਼ਪੁਰ ਤੂੜੀ ਬਾਜ਼ਾਰ ਜਦੋਂ ਆਉਂਦੇ ਆ ਜੀ ਤੇ ਇਸ ਜਗ੍ਹਾ ਦਾ ਜਿਹੜੀ ਦਾ ਰੌਲਾ ਪੈਂਦਾ ਹਨਾ ਕਿ ਇੱਕ ਧਿਰ ਇਹ ਕਹਿ ਰਹੀ ਹੈ ਕਿ ਭਗਤ ਸਿੰਘ ਹੁਣਾਂ ਦਾ ਗੁਪਤ ਟਿਕਾਣਾ ਸੀ ਤੇ ਇੱਥੇ ਕੁਝ ਦੁਕਾਨਦਾਰਾਂ ਦਾ ਕਬਜ਼ਾ ਵੀ ਆ, ਦੁਕਾਨਾਂ ਪਈਆਂ ਹੋਈਆਂ ਨੇ ਹਨਾ, ਤਾਂ ਤੁਸੀਂ ਇਹਦੇ ਬਾਰੇ ਸਾਰੀ ਗੱਲਬਾਤ ਦੱਸੋ।
ਹਾਂਜੀ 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 ਓਕੇ। ਨਾ, ਕੋਈ ਕਬਜ਼ਾ ਨਹੀਂ, ਬਿਲਕੁਲ ਕੋਈ ਕਬਜ਼ਾ ਨਹੀਂ। ਪੱਕੀਆਂ ਰਸੀਦਾਂ ਨੇ, ਪੱਕੇ ਕਿਰਾਏਦਾਰ ਬੈਠੇ ਆ, 50-50 ਸਾਲ ਪੁਰਾਣੇ ਬੈਠੇ ਨੇ, ਕੋਈ ਨਜਾਇਜ਼ ਕਬਜ਼ਾ ਨਹੀਂ ਹੈ। ਠੀਕ ਹੈ, ਕਬਜ਼ੇ ਵਾਲੀ ਗੱਲ ਗਲਤ ਹੈ ਤੁਹਾਡੀ, ਕਬਜ਼ਾ ਕੋਈ ਨਹੀਂ ਹੈ।
ਜੀ, ਜਿਵੇਂ ਕਿਹਾ ਜਾਂਦਾ ਕਿ ਭਗਤ ਸਿੰਘ ਹੁਣਾਂ ਦਾ ਗੁਪਤ ਟਿਕਾਣਾ ਸੀਗਾ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਕੋਠੇ ਤੇ ਸੀਗਾ, ਇੱਕ ਅੱਧਾ ਦਿਨ ਰਹਿ ਕੇ ਗਏ ਨੇ, ਕੋਈ ਟਿਕਾਣਾ ਨਹੀਂ ਸੀਗਾ।
ਹਾਂ,
ਇੱਕ ਦੋ ਦਿਨ ਲੁੱਕ ਕੇ ਗਏ ਸੀ, ਇੱਥੇ ਰਹਿ ਕੇ ਗਏ ਸੀ। ਥੱਲੇ ਨਾਲ ਕੋਈ ਲਿੰਕ ਨਹੀਂ ਗਾ, ਨੀਚੇ ਨਾਲ ਕੋਈ ਲਿੰਕ ਨਹੀਂ, ਉੱਪਰ ਚੁਬਾਰਿਆਂ ਦੇ ਵਿੱਚ ਸੀਗੇ।
ਅੱਛਾ, ਹੂੰ
ਠੀਕ ਹੈ, ਉਹਦੀਆਂ ਪੌੜੀਆਂ ਪਰਲੇ ਪਾਸੇ ਵੱਖਰੀਆਂ ਨੇ, ਥੱਲੇ ਦੁਕਾਨਾਂ ਨਾਲ ਕੋਈ ਲਿੰਕ ਨਹੀਂ ਗਾ।
ਜੀ। ਉੱਪਰ ਇਸ ਟਾਈਮ ਕੀ ਚੱਲ ਰਿਹਾ ਜੀ? ਉੱਪਰ ਕੋਈ ਰਿਹਾਇਸ਼ ਆ ਜਾਂ ਖਾਲੀ ਆ ਉੱਪਰ?
ਉੱਪਰ 35 ਸਾਲ ਪੁਰਾਣਾ ਕਿਰਾਏਦਾਰ ਬੈਠਾ ਹੋਇਆ ਹੈ, ਬੱਚਿਆਂ ਵਾਲਾ ਹੈ, ਬਾਲਦਾਰ ਹੈ।
ਅੱਛਾ, ਹੂੰ
ਅਸੀਂ ਥੱਲੇ ਬੈਠੇ ਹਾਂ 50 ਸਾਲ ਪੁਰਾਣੇ, ਸਾਡੇ ਕੋਲ ਪੱਕੀਆਂ ਰਸੀਦਾਂ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਹੂੰ ਜੀ।
ਪੰਜਾਬ 'ਚ
ਜਿਹੜੇ ਪਿਛਲੇ ਸਮੇਂ ਇਸ ਜਗ੍ਹਾ ਤੋਂ ਵੀਡੀਓ ਵੀ ਇੱਕ ਵਾਇਰਲ ਹੁੰਦੀ ਸੀ, ਕੁਝ ਨੌਜਵਾਨ ਇੱਥੇ ਆਉਂਦੇ ਨੇ, ਉਹ ਕਹਿੰਦੇ ਨੇ ਕਿ ਇਹਦਾ ਸਮਾਨ ਬਾਹਰ ਵੀ ਕੱਢਦੇ ਨੇ ਹਨਾ, ਕਿ ਇਹ ਜਿਹੜਾ ਕਬਜ਼ਾ ਸੀ ਛੁਡਾਉਣਾ, ਉੱਪਰ ਵਾਲਾ ਵੀ ਤੇ ਥੱਲੇ ਵਾਲਾ ਵੀ।
ਨਾ ਕੋਈ ਥੱਲੇ ਵਾਲੇ ਨਾਲ ਲਿੰਕ ਨਹੀਂ, ਥੱਲੇ ਤਾਂ ਗੁੰਡਾਗਰਦੀ ਹੋਈ ਹੈ, ਉੱਪਰ ਵਾਲੇ ਨਾਲ ਸੀਗਾ।
ਹੂੰ
ਉੱਪਰ ਜਾਂਦੇ, ਉੱਪਰ ਜੋ ਮਰਜ਼ੀ ਕਰਦੇ, ਵੈਸੇ ਉਹ ਕਰ ਵੀ ਨਹੀਂ ਸਕਦੇ ਕਾਨੂੰਨਨ ਤੌਰ ਤੇ, ਕਿਉਂਕਿ ਉੱਪਰ ਪਰਿਵਾਰ ਰਹਿੰਦਾ ਹੈ।
ਹੂੰ
ਨੀਚੇ ਮੈਂ ਖੁਦ ਕਿਰਾਏਦਾਰ ਹਾਂ, ਮੈਂ ਖਾਟੂ ਸ਼ਾਮ ਜੀ ਗਿਆ ਹੋਇਆ ਸੀ, ਰਸਤੇ ਦੇ ਵਿੱਚ ਸੀਗਾ, ਤਾਂ ਉਹਨਾਂ ਪਿੱਛੋਂ ਆਣ ਕੇ ਤਾਲੇ ਤੁਲੇ ਭੰਨੇ ਨੇ ਤੇ ਸਮਾਨ ਚੁੱਕ ਕੇ ਬਾਹਰ ਸੱਟਿਆ। ਕੁਛ ਮੇਰਾ ਸਮਾਨ ਚੱਕ ਕੇ ਵੀ ਲੈ ਗਏ ਨੇ ਉਹ, ਕਾਫੀ ਵਿੱਚੋਂ ਸਮਾਨ ਮੇਰਾ ਗੈਪ ਵੀ ਹੋਇਆ ਤੇ ਸਾਡੇ ਬਾਜ਼ਾਰ ਵਾਲਿਆਂ ਨੂੰ ਸੱਟਾਂ ਵੀ ਕਾਫੀ ਲੱਗੀਆਂ ਨੇ, ਜਿਨ੍ਹਾਂ ਦੇ ਸਿਰ ਪਾਟੇ ਨੇ, 15-15 ਟਾਂਕੇ ਲੱਗੇ ਨੇ, ਕਿਸੇ ਦੀ ਬਾਂਹ ਟੁੱਟੀ ਏ, ਕਿਸੇ ਦੀ ਲੱਤ ਤੇ ਸੱਟ ਵੱਜੀ ਏ।
ਅੱਛਾ, ਹੂੰ ਹੂੰ ਹੂੰ
ਉਹਨਾਂ ਦੇ ਕੋਲ ਬਕਾਇਦਾ ਯਾਨੀ ਕਿ ਸੰਦ ਵੀ ਸੀਗੇ ਜਿਹੜੇ ਕੁੱਟਮਾਰ ਕਰਕੇ ਗਏ ਨੇ।
ਅੱਛਾ, ਹੂੰ ਹੂੰ
ਪਤਾ ਨਹੀਂ ਲੁੱਟਣ ਦੇ ਇਰਾਦੇ 'ਚ ਆਏ ਸੀਗੇ, ਸਮਾਨ ਬਾਹਰ ਕੱਢਣ ਦਾ ਤੁਕ ਨਹੀਂ। ਜੋ ਕਰਨਾ ਕਾਨੂੰਨੀ ਕਾਰਵਾਈ ਕਰਨ, ਆਪਦੇ ਕਾਨੂੰਨ ਦੇ ਰਾਹੀਂ ਕਰਨ।
ਹੂੰ
ਇਸ ਤਰ੍ਹਾਂ ਗੁੰਡਾਗਰਦੀ ਜਿਹੜੀ ਹੈ ਬਿਲਕੁਲ ਗਲਤ ਹੈ, ਇਹ ਗਲਤ ਹੈ।
ਜੀ। ਜਦੋਂ ਉਹ ਮਤਲਬ ਆਪ ਦਾ ਆਰਗੂਮੈਂਟ ਰੱਖਦੇ ਨੇ ਤਾਂ ਉਹ ਕਹਿੰਦੇ ਨੇ ਕਿ ਪੁਰਾਤੱਤਵ ਵਿਭਾਗ ਨੇ ਵੀ ਕਹਿਤਾ ਕਿ ਇਹ ਭਗਤ ਸਿੰਘ ਹੋਣਾ ਦਾ ਟਿਕਾਣਾ, ਜਾਂ ਹੋਰ ਸਾਰੇ ਵੀ ਇਹਦੇ ਆਰਗੂਮੈਂਟ ਆ ਜਿਹੜੇ ਉਹ ਵੀ ਉਹ ਕਹਿੰਦੇ ਨੇ ਕਿ ਪੱਖ 'ਚ ਨੇ।
ਸਰ, ਜਿਹੜੇ ਵੀ ਵਿਭਾਗ ਨੇ ਕਿਹਾ, ਉਹ ਵਿਭਾਗ ਆਣ ਕੇ ਇਹਨਾਂ ਨੂੰ ਖਾਲੀ ਕਰਵਾ ਦੇਵੇ, ਇਹਨਾਂ ਦਾ ਆਪ ਤਾਂ ਨਹੀਂ ਤੁੱਕ ਬਣਦਾ ਹੈਗਾ।
ਹੂੰ ਹੂੰ
ਉਹ ਵਿਭਾਗ ਆਵੇ, ਡੀਸੀ ਸਾਹਿਬ ਆਣ, ਇੱਥੋਂ ਦੇ ਸਰਕਾਰਾਂ ਆਣ, ਆਪ ਆਣ ਕੇ ਆਪਦੇ ਤਰੀਕੇ ਨਾਲ ਕੋਰਟ ਰਾਹੀਂ ਕਰਾਉਣ, ਜਿਵੇਂ ਵੀ ਕਰਾਉਣਾ ਸਾਨੂੰ, ਸਾਡੇ ਨਾਲ ਡਿਸਕਸ ਕਰਨ, ਠੀਕ ਹੈ ਕਿ ਨਹੀਂ?
ਹੂੰ
ਨਾਲੇ ਜਦ ਕਿ ਉਹ ਉੱਪਰ ਵਾਲਾ ਜਿਹੜਾ ਹੈ ਉਹ ਸਹਿਮਤ ਹੈ, ਉਹ ਕਹਿੰਦਾ ਥੱਲੇ ਵਾਲੇ ਤਾਂ ਚਲੋ ਸਾਡੀਆਂ ਦੁਕਾਨਾਂ, ਸਾਡੀ ਤਾਂ ਰੋਜੀ ਰੋਟੀ, ਅਸੀਂ ਕਿਵੇਂ ਛੱਡਾਂਗੇ।
ਤੁਸੀਂ ਸਹਿਮਤ? ਥੱਲੇ ਵਾਲੇ।
ਉੱਪਰ ਵਾਲਾ ਕਹਿੰਦਾ ਕਿ ਮੈਨੂੰ ਰਹਿਣ ਨੂੰ ਜਗ੍ਹਾ ਦੇ ਦਿਓ, ਮੈਂ ਖਾਲੀ ਕਰ ਦਿਆਂਗਾ। ਉੱਪਰ ਵਾਲਾ ਤਿਆਰ ਹੈ, ਉਹਦੇ ਨਾਲ ਕੋਈ ਗੱਲ ਹੀ ਨਹੀਂ ਕਰਦਾ ਗਾ।
ਠੀਕ ਹੈ, ਉਹਦੇ ਨਾਲ ਗੱਲ ਕਰਨ, ਉੱਪਰ ਵਾਲਾ ਤਿਆਰ ਹੈ, ਉਹਦੇ ਨਾਲ ਗੱਲ ਕਰਨ, ਅਗਲੇ ਨੂੰ ਰਹਿਣ ਨੂੰ ਜਗ੍ਹਾ ਦੇਣ, ਤੇ ਕੋਈ ਡਰ ਨਹੀਂ, ਉਹਨੂੰ ਛੱਡ ਦੇਗਾ, ਉਹ ਕਰ ਦੇਗਾ।
ਉੱਪਰ ਵਾਲਾ ਤਿਆਰ ਆ। ਜੀ, ਜਿਵੇਂ ਹੁਣ ਜਿਹੜਾ ਉੱਪਰ ਵਾਲਾ ਵੀ ਆ ਜਾਂ ਥੱਲੇ ਤੁਸੀਂ ਵੀ ਹਨਾ ਆਪਣਾ ਸਮਾਨ ਰੱਖਿਆ ਹੋਇਆ, ਤੁਸੀਂ ਫਿਰ ਇਹਦਾ ਕਿਰਾਇਆ ਭਰਦੇ ਹੋ ਜੀ?
ਬਿਲਕੁਲ, ਪੱਕੀਆਂ ਰਸੀਦਾਂ, ਪੱਕਾ ਕਿਰਾਇਆ।
ਅੱਛਾ,
ਠੀਕ ਹੈ ਜੀ।
ਇਹ ਕੋਈ ਟਰਸਟ ਬਣਿਆ ਹੋਇਆ?
ਟਰਸਟ ਬਣਿਆ ਹੈ, ਸ਼੍ਰੀ ਕ੍ਰਿਸ਼ਨ ਭਗਤੀ ਸਤਸੰਗ ਟਰਸਟ ਹੈ।
ਅੱਛਾ, ਹਾਂ,
ਠੀਕ ਹੈ, ਉਹਨਾਂ ਕੋਲ ਕਿਰਾਇਆ ਜਾਂਦਾ ਸਾਡਾ,
ਹੂੰ
ਕੋਈ ਕਿਰਾਇਆ ਨਹੀਂ ਪੈਂਡਿੰਗ ਹੈਗਾ।
ਹੂੰ
ਹੁਣ 1.5-2 ਸਾਲ ਦਾ ਕਿਰਾਇਆ ਸੀਗਾ, ਉਹ ਉਹਨਾਂ ਨੂੰ ਫੋਨ ਕੀਤਾ ਹੋਇਆ 2-3 ਵਾਰੀ ਵੀ ਆਣ ਕੇ ਕਿਰਾਇਆ ਆਪਦਾ ਲੈ ਜਾਓ, ਉਹ ਲੈ ਜਾਣਗੇ, ਕੋਈ ਦਿੱਕਤ ਨਹੀਂ।
ਹੂੰ
ਮੈਂ ਕਿਰਾਇਆ ਇਸ ਤਰ੍ਹਾਂ ਹੀ ਦਿੰਦਾ ਹੁੰਦਾ, 4-6 ਮਹੀਨੇ ਸਾਲ ਦਾ ਜਦੋਂ ਇਕੱਠਾ ਹੋ ਜਾਵੇ ਉਦੋਂ ਕਿਰਾਇਆ ਦੇ ਦਈਦਾ। ਉਹਨਾਂ ਨੂੰ 2-3 ਵਾਰੀ ਮੈਸੇਜ ਭੇਜ ਚੁੱਕੇ ਹੋਏ ਆ ਵੀ ਕਿਰਾਇਆ ਆਣ ਕੇ ਆਪਦਾ ਲੈ ਜਾਓ।
ਹੂੰ। ਪਰ ਜਿਵੇਂ ਕੁਝ ਇੱਕ ਇਤਿਹਾਸਕਾਰ ਨੇ ਰਕੇਸ਼ ਕੁਮਾਰ, ਉਹਨਾਂ ਨੇ ਵੀ ਇੱਕ ਦਾਅਵਾ ਕੀਤਾ ਜੀ ਕਿਤਾਬ 'ਚ ਵੀ ਇੱਥੇ ਕੇਸ ਵੀ ਕਟਾਏ ਗਏ ਆ, ਨਿਸ਼ਾਨੇਬਾਜ਼ੀ ਵੀ ਇੱਥੇ ਸਿੱਖਦੇ ਰਹੇ, ਵੀ ਪ੍ਰੋਪਰ ਇਹ ਸਾਰੀ ਦੀ ਸਾਰੀ ਜਿਹੜੀ ਜਗ੍ਹਾ ਉਹ ਭਗਤ ਸਿੰਘ ਹੋਣਾ ਦੇ ਅੰਡਰ ਸੀ।
ਹਾਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਇਹ ਗਲਤ ਹੈ। ਉੱਪਰ ਹੀ ਰਿਹਾ, 2 ਦਿਨ ਰਿਹਾ ਭਗਤ ਸਿੰਘ, ਨੀਚੇ ਨਾਲ ਕੋਈ ਲਿੰਕ ਨਹੀਂ ਹੈਗਾ, ਨੀਚੇ ਨਾਲ ਕੋਈ ਲਿੰਕ।
2 ਦਿਨ ਜੀ।
ਜਿਹੜਾ ਕੇਸ ਕਟਾਏ ਸੀਗੇ ਉਹ ਇੱਧਰ ਸਰਦਾਰ ਪਿਆਰਾ ਸਿੰਘ ਮਿਸਤਰੀ ਰਹਿੰਦਾ, ਉਹਦੇ ਥੱਲੇ ਕੋਈ ਨਾਈ ਆਉਂਦਾ ਸੀ, ਉਹਦੇ ਕੋਲ ਕਟਾਏ ਸੀਗੇ, ਉਹ ਸਾਹਮਣੇ ਵਾਲੇ ਪਾਸੇ ਇੱਧਰ ਹੈ।
ਅੱਛਾ, ਹਾਂ, ਜਾਣੀ ਆਏ ਜ਼ਰੂਰ ਆ ਇੱਥੇ।
ਠੀਕ ਹੈ ਜੀ। ਆਏ ਜ਼ਰੂਰ, ਇੰਨੇ ਕੁ ਤਾਂ ਗੱਲ ਹੈਗੀ, ਇੱਕ ਅੱਧਾ ਦਿਨ ਰਹਿ ਕੇ ਗਏ ਨੇ, ਨਾ ਆਇਆਂ ਨੂੰ ਨਹੀਂ ਆਪਾਂ ਕਹਿ ਸਕਦੇ।
ਹੂੰ।
ਠੀਕ ਹੈ, ਆਏ ਜ਼ਰੂਰ ਨੇ, ਇੱਕ ਅੱਧਾ ਦਿਨ ਰਹਿ ਕੇ ਗਏ ਨੇ, ਕੋਈ ਲੰਬੀ ਚੌੜੀ ਕਹਾਣੀ ਨਹੀਂ ਹੈਗੀ, ਬਸ ਇੰਨੀ ਕੋਈ ਹੈ।
ਜਿਵੇਂ ਸ਼ਹੀਦ ਭਗਤ ਸਿੰਘ ਹੋਣਾ ਦੇ ਗੁਪਤ ਟਿਕਾਣੇ ਬਾਰੇ ਤੁਸੀਂ ਕਾਫੀ ਟਾਈਮ ਤੋਂ ਸਟਰਗਲ ਕਰ ਰਹੇ ਹੋ, ਇੱਕ ਪਾਸੇ ਤੁਸੀਂ ਸਟਰਗਲ ਕਰ ਰਹੇ ਹੋ ਪਰ ਦੂਜੇ ਪਾਸੇ ਜਿਹੜੇ ਉੱਥੇ ਰਿਹਾਇਸ਼ ਕਰੀ ਬੈਠੇ ਨੇ, ਉੱਪਰ ਇੱਕ ਪਰਿਵਾਰ ਰਹਿੰਦਾ ਤੇ ਥੱਲੇ ਦੁਕਾਨਦਾਰ ਦਾ ਸਮਾਨ ਪਿਆ ਸਾਰਾ, ਉਹਨਾਂ ਨੇ ਆਪਣਾ ਪੱਖ ਰੱਖਿਆ। ਉਹ ਕਹਿ ਰਹੇ ਨੇ ਕਿ ਅਸੀਂ ਬਿਲਕੁਲ ਲੀਗਲ ਤੌਰ ਤੇ ਬੈਠੇ ਹਾਂ ਤੇ ਤੁਹਾਡੀਆਂ ਸਾਰੀਆਂ ਦਲੀਲਾਂ ਨੂੰ ਉਹ ਕੱਟ ਰਹੇ ਨੇ। ਤੁਸੀਂ ਇੱਥੇ ਪਹਿਲਾਂ ਆਪਣਾ ਪੱਖ ਜਿਹੜਾ ਰੱਖੋਗੇ, ਉਹ ਕੀ ਆ ਤੁਹਾਡੇ ਕੋਲੇ?
ਪਹਿਲਾਂ ਤਾਂ ਮਨਦੀਪ ਜੀ, ਉਹ ਕੋਈ ਲੀਗਲ ਨਹੀਂ ਬੈਠੇ ਹੈ, ਕਿਉਂਕਿ ਜੇ ਉਹ ਲੀਗਲ ਬੈਠੇ ਹੁੰਦੇ ਤੇ ਪੰਜਾਬ ਸਰਕਾਰ ਇਹ ਤੇ ਨੋਟੀਫਿਕੇਸ਼ਨ ਜਾਰੀ ਨਾ ਕਰਦੀ।
ਹੂੰ ਹੂੰ
2015 ਦੇ ਵਿੱਚ ਜਿਹੜਾ ਪੰਜਾਬ ਦੇ ਪ੍ਰਿੰਸੀਪਲ ਸੈਕਟਰੀ ਨੇ ਅੰਜਲੀ ਭਾਵਰਾ, ਉਹਨਾਂ ਨੇ ਇੱਕ ਲੈਟਰ ਜਾਰੀ ਕਰਿਆ, ਬਕਾਇਦਾ ਨਕਸ਼ਾ ਜਾਰੀ ਕਰਿਆ ਉਸ ਮਕਾਨ ਦਾ ਕਿ ਇਹ ਇੰਨੇ ਜਿਹੜੀ ਜਗ੍ਹਾ ਹੈਗੀ ਆ, ਇੰਨੇ ਮਰਲੇ, ਡਬਲ ਸਟੋਰੀ ਬਿਲਡਿੰਗ ਆ ਤੇ ਇਹ ਹਿਸਟੋਰੀਕਲ ਮੋਨੂਮੈਂਟ ਆ।
ਹੂੰ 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 ਹੂੰ
ਇਹ ਡਿਕਲੇਅਰ ਕਰਤਾ ਪੰਜਾਬ ਗਵਰਨਮੈਂਟ ਨੇ।
ਹੂੰ
ਇਹਨੂੰ ਅਕਾਲੀ ਗਵਰਨਮੈਂਟ ਨੇ ਬਣਾਉਣ ਵੱਲ ਉਦੋਂ ਧਿਆਨ ਨਹੀਂ ਦਿੱਤਾ।
ਹੂੰ
ਜਦੋਂ ਨਵਜੋਤ ਸਿੰਘ ਸਿੱਧੂ ਕੈਬਨਿਟ ਮੰਤਰੀ ਬਣਿਆ ਤੇ ਉਹਨੇ ਕਿਹਾ ਸੀ ਉੱਥੇ ਖੜ੍ਹ ਕੇ ਕਿ ਇਹਨੂੰ ਹਿਸਟੋਰੀਕਲ ਮੋਨੂਮੈਂਟ ਤਾਂ ਡਿਕਲੇਅਰ ਕੀਤਾ ਹੋਇਆ, ਅਸੀਂ ਲਾਇਬ੍ਰੇਰੀ ਤੇ ਮਿਊਜ਼ੀਅਮ ਇੱਥੇ ਬਣਾਵਾਂਗੇ।
ਹੂੰ
ਇੱਥੇ ਕੇਂਦਰੀ ਮੰਤਰੀ ਪਿਛਲੇ ਦਿਨੀ ਆ ਕੇ ਗਏ ਆ, ਡੀਸੀ ਫਿਰੋਜ਼ਪੁਰ ਦੇ ਧਿਆਨ 'ਚ ਆ, ਸਾਰੇ ਐਡਮਿਨਿਸਟ੍ਰੇਸ਼ਨ ਦੇ ਧਿਆਨ 'ਚ ਆ।
ਹੂੰ ਹੂੰ
ਉਹ ਬੰਦੇ ਬੈਠੇ ਜ਼ਰੂਰ ਆ, ਉਹ ਕਬਜ਼ਾਧਾਰੀ ਨੇ, ਕਿਉਂਕਿ ਉਹ ਜਗ੍ਹਾ ਕਿਸੇ ਦੀ ਪਰਸਨਲ ਹੈ ਹੀ ਨਹੀਂ।
ਹੂੰ
ਉਹ ਜਗ੍ਹਾ ਲੇਖਰਾਜ ਨਾਂ ਦੇ ਬੰਦੇ ਦੀ ਸੀਗੀ।
ਹੂੰ
1928 10 ਅਗਸਤ ਨੂੰ ਜਿਹੜਾ ਉਹ ਟਿਕਾਣਾ ਕਿਰਾਏ ਤੇ ਲਿਆ, ਭਗਤ ਸਿੰਘ ਤੇ ਉਹਦੇ ਸਾਥੀ ਜਿਹੜੇ 8 ਸਾਥੀ ਆ, ਜਿਹਦੇ ਚ ਮਹਾਵੀਰ ਸਿੰਘ ਆ, ਜਿਹਦੇ ਚ ਸੁਖਦੇਵ ਆ, ਜਿਹਦੇ ਚ ਚੰਦਰ ਸ਼ੇਖਰ ਆਜ਼ਾਦ ਆ, ਜਿਹਦੇ ਚ ਸ਼ਿਵ ਵਰਮਾ ਹੈ, ਖੁਦ ਭਗਤ ਸਿੰਘ ਆ, ਜਿਹਦੇ ਚ ਜੈਗਪਾਲ ਆ। ਇਹ ਕ੍ਰਾਂਤੀਕਾਰੀ ਉੱਥੇ ਰਹਿੰਦੇ ਰਹੇ ਆ। ਜੈਗਪਾਲ ਬਾਅਦ ਚ ਵਾਅਦਾ ਮਾਫ ਗਵਾਹ ਬਣਿਆ ਔਰ ਇਹ ਗੱਲ ਸਾਬਤ ਹੋ ਚੁੱਕੀ ਆ। ਰਕੇਸ਼ ਕੁਮਾਰ ਹੋਰਾਂ ਨੇ ਆਪਦੀ ਖੋਜ ਰਾਹੀਂ ਇਹ ਗੱਲ ਸਾਬਤ ਕਰਤੀ ਕਿ ਉਹੀ ਟਿਕਾਣਾ ਜਿੱਥੇ ਭਗਤ ਸਿੰਘ ਹੋਰੀ 10 ਅਗਸਤ 1928 ਤੋਂ ਲੈ ਕੇ ਦਸੰਬਰ 1929 ਤੱਕ ਜਿਹੜਾ ਉਹ ਰਹੇ ਆ, ਔਰ ਪੰਜਾਬ ਦੀ ਪਾਰਟੀ ਜਿਹੜੀ HSRA ਆ, ਉਸ ਪਾਰਟੀ ਦਾ ਇਹ ਹੈੱਡਕੁਆਟਰ ਸੀ ਪੰਜਾਬ ਦਾ। ਇੱਥੋਂ ਉਹ ਆਪਦੀਆਂ ਗੁਪਤ ਸਰਗਰਮੀਆਂ ਚਲਾਉਂਦੇ ਰਹੇ ਆ। ਇੱਥੋਂ ਜਦੋਂ ਭਗਤ ਸਿੰਘ ਹੋਰਾਂ ਦੀ ਗ੍ਰਿਫਤਾਰੀ ਹੁੰਦੀ ਆ ਤੇ ਰੇਡ ਪੈਂਦੀ ਆ, ਜਦੋਂ ਸਮਾਨ ਆ ਜਿਹੜਾ ਉਹ ਇੱਥੋਂ ਬਰਾਮਦ ਕੀਤਾ ਜਾਂਦਾ, ਇਸੇ ਟਿਕਾਣੇ ਦੇ ਵਿੱਚੋਂ ਭਗਤ ਸਿੰਘ ਹੋਰਾਂ ਤੋਂ ਖੱਦਰ ਦਾ ਝੋਲਾ, ਇੱਕ ਕਿਤਾਬ ਰੋਡ ਟੂ the freedom, ਇੱਕ ਪਾਰੇ ਦੀ ਸ਼ੀਸ਼ੀ, ਬੰਬ ਬਣਾਉਣ ਦੀ ਸਮੱਗਰੀ, ਇੱਕ ਚਾਕੂ ਉਹ ਫੜੇ ਗਏ ਨੇ
ਇਸੇ ਜਗ੍ਹਾ ਤੋਂ।
ਇਸੇ ਜਗ੍ਹਾ ਤੋਂ। ਇਹ ਅਸੀਂ ਨਹੀਂ ਕਹਿ ਰਹੇ, ਇਹ ਲਾਹੌਰ ਸਾਜ਼ਿਸ਼ ਕੇਸ ਆ ਜਿਹੜਾ ਟ੍ਰਾਇਲ ਚੱਲਿਆ ਭਗਤ ਸਿੰਘ ਹੋਰਾਂ ਤੇ, ਜਿਹਦੇ ਤੇ ਉਹਨਾਂ ਨੂੰ ਫਾਂਸੀ ਦੀਆਂ ਸਜ਼ਾਵਾਂ ਹੋਈਆਂ ਨੇ। ਉਸ ਸਾਜ਼ ਉਹ ਜਿਹੜਾ ਕੇਸ ਦੇ ਵਿੱਚ 19 ਗਵਾਹ ਲੱਗੇ ਆ, ਉਹ ਗਵਾਹਾਂ ਨੇ ਇਹ ਕਿਹਾ ਕਿ ਭਗਤ ਸਿੰਘ ਹੋਰੀ ਇੱਥੇ ਰਹਿੰਦੇ ਰਹੇ ਆ। ਜਿਹਦੇ 'ਚ ਕੋਈ ਔਰਤ ਕੰਮ ਕਰਨ ਵਾਲੀ ਇਸ ਟਿਕਾਣੇ ਜਦੋਂ ਸਫਾਈ ਕਰਨ ਆਉਂਦੀ ਸੀ, ਉਹਨੇ ਕਿਹਾ ਕਿ ਇੱਥੇ ਰਹਿੰਦੇ ਰਹੇ ਆ। ਜਿਹੜਾ ਕਾਲੂ ਨਾਈ ਸੀ, ਉਹਦੀ ਗਵਾਹੀ ਆ ਵੀ ਰਹਿੰਦੇ ਰਹੇ ਆ। ਹੋਰ ਬਹੁਤ ਸਾਰੇ ਗਵਾਹ ਔਰ ਤਿੰਨ ਜਿਹੜੇ ਮੈਜਿਸਟ੍ਰੇਟ ਪੱਧਰ ਦੇ ਅਧਿਕਾਰੀ ਆ, ਉਹਨਾਂ ਦੀ ਗਵਾਹੀ ਆ ਕਿ ਇਹ ਬੰਦੇ ਇਸ ਟਿਕਾਣੇ ਦੇ ਵਿੱਚ ਰਹਿੰਦੇ ਰਹੇ ਆ। ਉਹਨਾਂ ਨੇ ਅਸਲ 'ਚ ਕੀ ਕਰਿਆ, ਇਹ ਟਿਕਾਣਾ ਕਿਰਾਏ ਤੇ ਲਿਆ, ਇਹਨੂੰ ਗੁਪਤ ਸਰਗਰਮੀਆਂ ਦਾ ਕੇਂਦਰ ਬਣਾਇਆ, ਕਿਉਂਕਿ ਉਹਨਾਂ ਦੀ ਪਾਰਟੀ ਜਿਹੜੀ ਉਹ ਬੈਨ ਸੀਗੀ ਤੇ ਉਹ ਖੁੱਲ੍ਹੇਆਮ ਕੰਮ ਨਹੀਂ ਕਰਦੇ ਸੀ, ਗੁਪਤ ਰੂਪ ਦੇ ਵਿੱਚ ਕੰਮ ਕਰਦੇ ਸੀਗੇ। ਹੇਠਲੀ ਜਿਹੜੀ ਬਿਲਡਿੰਗ ਆ, ਜਿੱਥੇ ਉਹ ਦੋ ਦੁਕਾਨਾਂ ਬਣੀਆਂ ਹੋਈਆਂ, ਉੱਥੇ ਉਹਨਾਂ ਨੇ ਦਵਾਖਾਨਾ ਖੋਲ੍ਹਿਆ, ਨਿਗਮ ਫਾਰਮੇਸੀ ਕਹਿੰਦੇ ਸੀ ਉਹਨੂੰ।
ਹਾਂ, ਉਹ ਉਹੀ ਬਿਲਕੁਲ, ਮੈਂ ਥੋੜ੍ਹੀ ਜਿਹੀ ਗੱਲ ਕੱਟੂੰਗਾ। ਉਹ ਜਿਹੜੇ ਦੁਕਾਨਦਾਰ ਆ ਨਾ, ਉਹ ਕਹਿ ਰਹੇ ਨੇ ਕਿ ਹਾਂ, ਉੱਪਰ ਜ਼ਰੂਰ 2 ਦਿਨ ਆਏ ਆ ਭਗਤ ਸਿੰਘ ਤੇ ਉਹਦੇ ਸਾਥੀ, ਸਿਰਫ 2 ਦਿਨ। ਉੱਪਰ ਦੀ ਇਮਾਰਤ ਨਾਲ ਇੰਨਾ ਕੀ ਨਾਤਾ ਉਹਨਾਂ ਦਾ ਵੀ ਉਹ 2 ਦਿਨ ਰਹੇ ਆ ਭਗਤ ਸਿੰਘ ਹੁਣੀ, ਥੱਲੜੀ ਇਮਾਰਤ ਨਾਲ ਕੋਈ ਨਾਤਾ ਨਹੀਂਗਾ।
ਇਹ ਉਹ ਇਕੱਲੇ ਉਹ ਕਹਿੰਦੇ ਆ ਜਿਹੜੇ ਕਬਜ਼ਾਧਾਰੀ ਆ। ਤੁਸੀਂ ਆਸੇ-ਪਾਸੇ ਪਤਾ ਕਰ ਲਓ, ਵੱਡੀ ਉਮਰ ਦੇ ਬਜ਼ੁਰਗਾਂ ਤੋਂ ਪਤਾ ਕਰ ਲਓ, ਉਹ ਇਹ ਤੁਹਾਨੂੰ ਕਹਿਣਗੇ ਕਿ ਭਗਤ ਸਿੰਘ ਹੋਰੀ ਇੱਥੇ ਬਹੁਤ ਲੰਮਾ ਸਮਾਂ ਰਹੇ ਆ। ਇਸ ਕਰਕੇ ਉਹ ਗੱਲ ਝੂਠ ਬੋਲਦੇ ਆ। ਨਿਗਮ ਫਾਰਮੇਸੀ ਖੋਲੀ ਡਾਕਟਰ ਗਿਆ ਪ੍ਰਸਾਦ ਨੇ, ਜਿਹੜਾ ਆਪਦਾ ਨਾਂ BS ਨਿਗਮ ਰੱਖਿਆ ਇੱਥੇ, ਕਿਉਂਕਿ ਉਹ ਅੰਡਰਗਰਾਉਂਡ ਸੀਗਾ, ਤੇ ਉੱਥੇ ਨਿਗਮ ਫਾਰਮੇਸੀ ਖੋਲ ਕੇ ਜੈਗਪਾਲ ਨੂੰ ਉਹਨੇ ਆਪਦਾ ਨੌਕਰ ਬਣਾ ਕੇ ਉੱਥੇ ਰੱਖਿਆ। ਜਿਹੜਾ ਤਾਂਹ ਵਾਲਾ ਚੁਬਾਰਾ, ਤਾਂਹ ਵਾਲੇ ਚੁਬਾਰੇ 'ਚ ਭਗਤ ਸਿੰਘ ਨੇ ਜਿਹੜੀ ਨਿਸ਼ਾਨੇਬਾਜ਼ੀ ਸਿੱਖੀ, ਉਹਨਾਂ ਦੇ ਸਾਥੀਆਂ ਨੇ ਨਿਸ਼ਾਨੇਬਾਜ਼ੀ ਸਿੱਖੀ, ਔਰ ਸਾਂਡਰਸ ਨੂੰ ਮਾਰਨ ਤੋਂ ਪਹਿਲਾਂ ਜਿਹੜੀ ਵਿਉਂਤਬੰਦੀ ਆ ਫਿਰੋਜ਼ਪੁਰ ਦੇ ਇਸ ਟਿਕਾਣੇ ਦੇ ਵਿੱਚ ਉਹ ਕੀਤੀ ਗਈ ਆ। ਸ਼ਿਵ ਵਰਮਾ 1997 ਚ ਡੈਥ ਹੁੰਦੀ ਹੈ ਸ਼ਿਵ ਵਰਮਾ ਦੀ। ਸ਼ਿਵ ਵਰਮਾ ਜਿਹੜੇ ਬਹੁਤ ਵੱਡੇ ਕ੍ਰਾਂਤੀਕਾਰੀ ਨਾਂ ਏ, ਆਜ਼ਾਦੀ ਤੋਂ ਬਾਅਦ ਵੀ ਜਿਉਂਦੇ ਰਹੇ ਆ, ਉਹਨਾਂ ਨੇ ਇਹ ਕਿਹਾ ਕਿ ਅਸੀਂ ਇੱਥੇ ਰਹਿੰਦੇ ਰਹੇ ਆ ਤੇ ਚਾਂਦ ਅੰਕ ਆ ਜਿਹੜਾ ਰਸਾਲਾ ਸੀ ਚਾਂਦ, ਉਹਦੇ ਵਿੱਚ 56 ਕ੍ਰਾਂਤੀਕਾਰੀਆਂ ਦੀਆਂ ਜੀਵਨੀਆਂ ਜਿਹੜੀਆਂ ਉਹ ਫਿਰੋਜ਼ਪੁਰ ਦੇ ਇਸੇ ਟਿਕਾਣੇ ਦੇ ਉੱਪਰ ਜਿਹੜੇ ਬੈਠ ਕੇ ਉਹ ਲਿਖੀਆਂ ਗਈਆਂ, ਪ੍ਰਭਾਤ ਦੇ ਨਾਂ ਤੇ ਛਾਪੀਆਂ, ਸ਼ਿਵ ਵਰਮੇ ਨੇ ਲਿਖੀਆਂ। ਇਹ ਖੁਦ ਉਹਨਾਂ ਦਾ ਇਕਬਾਲਨਾਮਾ ਕਿ ਅਸੀਂ ਇੱਥੇ ਰਹਿੰਦੇ ਰਹੇ ਹਾਂ। ਇਸ ਕਰਕੇ ਇਹਦੇ 'ਚ ਤਾਂ ਕੋਈ ਦੋ ਰਾਏ ਹੀ ਨਹੀਂ ਗੀ, ਉਹ ਉੱਥੇ ਰਹਿੰਦੇ ਰਹੇ ਨੇ। ਜਿਹੜੇ ਕਬਜ਼ਾਧਾਰੀ ਉਹ ਆਪਦਾ ਕਬਜ਼ਾ ਬਰਕਰਾਰ ਰੱਖਣ ਦੇ ਲਈ ਉਹ ਸਭ ਕੁਝ ਕਰ ਰਿਹਾ। ਉੱਪਰ ਵਾਲਾ ਤਾਂ ਕਿਸੇ ਨੂੰ ਕਿਰਾਇਆ ਵੀ ਨਹੀਂ ਦਿੰਦਾ, ਉਹ ਤਾਂ ਉਦਾਂ ਹੀ ਕਬਜ਼ਾਧਾਰੀ ਹੈ। ਥੱਲੇ ਵਾਲੇ ਦਾ ਵੀ ਸਾਨੂੰ ਇਹ ਪਤਾ ਲੱਗਿਆ ਕਿ ਉਹਦੇ ਕੋਲ ਕੋਈ ਕਾਗਜ਼ ਪੱਤਰ ਨਹੀਂ ਹੈ, ਉਹ ਇਕੱਲੇ ਕਬਜ਼ਾਧਾਰੀ ਨੇ। ਇਹ ਸ੍ਰੀ ਕ੍ਰਿਸ਼ਨਾ ਭਗਵਤੀ ਸਤਸੰਗ ਟਰਸਟ ਬਣਿਆ ਹੋਇਆ। ਟਰਸਟ ਦੇ ਮੋਸਟਲੀ ਟਰਸਟੀ ਆ ਜਿਹੜੇ, ਉਹਨਾਂ ਦੀ ਡੈਥ ਹੋ ਚੁੱਕੀ ਆ। ਲੇਖ ਰਾਜ ਨਾਂ ਦਾ ਬੰਦਾ ਜਿਹੜਾ ਇਹਦਾ ਮੁਖੀ ਸੀਗਾ, ਉਹਦੇ ਤੋਂ ਭਗਤ ਸਿੰਘ ਹੋਰਾਂ ਨੇ 8 ਰੁਪਈਆ ਜਿਹੜਾ ਮਹੀਨਾ ਦੇ ਹਿਸਾਬ ਦੇ ਨਾਲ ਇਹ ਕਿਰਾਏ ਦੇ ਉੱਪਰ ਜਗ੍ਹਾ ਉਹ ਲਈ ਸੀਗੀ।
ਜੀ, ਜਿਵੇਂ ਹੁਣ ਪਹਿਲਾਂ ਵੀ ਤੁਸੀਂ ਮੇਰੇ ਖਿਆਲ ਜਦੋਂ ਮਾਰਚ ਮਹੀਨਾ ਸੀਗਾ ਜਦੋਂ ਉੱਥੇ ਪ੍ਰੋਗਰਾਮ ਕੀਤਾ, ਤਾਂ ਉਦੋਂ ਕਾਫੀ ਜ਼ਿਆਦਾ ਉੱਥੇ ਤਣਾਅ ਵਾਲਾ ਮਾਹੌਲ ਬਣ ਗਿਆ ਸੀਗਾ। ਤਾਂ ਉਹਨਾਂ ਦੁਕਾਨਦਾਰਾਂ ਦਾ ਉੱਥੇ ਇੱਕ ਇਹ ਕਹਿਣਾ ਕਿ ਇਹ ਬਕਾਇਦਾ ਨੌਜਵਾਨ ਆ ਜਿਹੜੇ ਹਥਿਆਰਾਂ ਨਾਲ ਲੈਸ ਹੋ ਕੇ ਆਏ ਨੇ, ਸਾਨੂੰ ਕੁੱਟਣ ਦੇ ਮੂਡ 'ਚ ਆਏ ਸੀਗੇ ਤੇ ਸਾਡੇ ਲੋਕਾਂ ਜਿਹੜੇ ਉੱਥੇ ਸੀਗੇ ਦੁਕਾਨਦਾਰ, ਉਹਨਾਂ ਦੇ 15-15 ਟਾਂਕੇ ਵੀ ਲੱਗੇ ਆ, ਵੀ ਇਹ ਨੌਜਵਾਨ ਆ ਜਿਹੜੇ ਇਹ ਕੋਈ ਕ੍ਰਾਂਤੀਕਾਰੀ ਨਹੀਂ ਤਾਂ ਗੁੰਡੇ ਆ, ਉਹ ਇਹ ਕਹਿ ਰਹੇ ਆ।
ਦੇਖੋ, ਪ੍ਰਸ਼ਾਸਨ ਨੇ ਗੁੰਮਰਾਹ ਕੀਤਾ ਪਹਿਲਾਂ ਤਾਂ। ਪ੍ਰਸ਼ਾਸਨ ਨੇ ਜਦੋਂ ਅਸੀਂ 23 ਮਾਰਚ ਦਾ ਪ੍ਰੋਗਰਾਮ ਰੱਖ ਲਿਆ ਤੇ ਸਾਨੂੰ ਜਿਹੜਾ ਉੱਥੋਂ ਦਾ ਸਪੈਸ਼ਲ ਬ੍ਰਾਂਚ ਦਾ ਬੰਦਾ ਇੰਸਪੈਕਟਰ ਪੱਧਰ ਦਾ, ਉਹਨੇ ਸਾਡੇ ਸੂਬਾ ਆਗੂ ਨੌ ਨਿਹਾਲ ਸਿੰਘ ਦੀਪ ਸਿੰਘ ਵਾਲਾ ਨੂੰ ਫੋਨ ਕਰਕੇ ਕਿਹਾ ਕਿ ਜਗ੍ਹਾ ਤਾਂ ਅਸੀਂ ਛੁਡਾ ਲਈ ਆ ਤੇ ਚਾਬੀਆਂ ਉਹ ਕਹਿੰਦਾ ਪ੍ਰਸ਼ਾਸਨ ਕੋਲੇ ਆ। ਤੇ ਸਾਨੂੰ ਇਹ ਕਿਹਾ ਕਿ ਅਸੀਂ ਜਿਹੜੇ ਛੁਡਾ ਲਈ ਆ ਤੇ ਗਾਂਹ ਇਹਨੂੰ ਲਾਇਬ੍ਰੇਰੀ ਮਿਊਜ਼ੀਅਮ ਬਣਾਉਣ ਲਈ ਪ੍ਰੋਸੈਸ ਅੱਗੇ ਤੋਰਤਾ। ਪਰ ਜਦੋਂ ਅਸੀਂ ਐਡੀ ਵੱਡੀ ਗਿਣਤੀ 'ਚ ਲੋਕਾਂ ਨੂੰ ਲੈ ਕੇ ਗਏ, ਕਿਉਂਕਿ ਅਸੀਂ ਤਾਂ 10 ਸਾਲਾਂ ਤੋਂ ਲੱਗੇ ਹੋਏ ਛੁਡਾਉਣ ਉਸ ਜਗ੍ਹਾ ਨੂੰ, ਸਾਨੂੰ ਇਸ ਗੱਲ ਦਾ ਚਾਅ ਸੀ ਵੀ ਜਗ੍ਹਾ ਸਰਕਾਰ ਵਿਹਲੀ ਕਰ ਦੂਗੀ। ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਤੇ ਐਡੇ ਐਡੇ ਜਿੰਦਰੇ ਜਿਹੜੇ ਠੋਕੇ ਹੋਏ ਸੀਗੇ। ਉੱਥੋਂ ਨੌਜਵਾਨਾਂ ਦੀਆਂ ਭਾਵਨਾਵਾਂ ਸੀ, ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ, ਰਾਜਗੁਰੂ ਸੁਖਦੇਵ ਹੋਰਾਂ ਦੇ ਸ਼ਹੀਦੀ ਦਿਹਾੜੇ ਤੇ ਉੱਥੇ ਨਤਮਸਤਕ ਹੋਣ ਆਏ ਸੀਗੇ। ਉੱਥੇ ਥੋੜੀ ਬਹੁਤੀ ਜਿਹੜੀ ਧੱਕਾ ਮੁੱਕੀ ਹੋਈ ਆ, ਪਰ ਉੱਥੇ ਲੜਾਈ ਜਿਹੜੀ ਇਹ ਕਹਿ ਰਹੇ ਹੋਈ ਆ, ਲੜਾਈ ਪਹਿਲਾਂ ਉਸ ਕਾਬਜ ਪਰਿਵਾਰ ਨੇ ਕੀਤੀ ਆ। ਇੱਕ ਜਦੋਂ ਅਸੀਂ ਮੁੜੇ ਮੁੜੇ ਜਾਂਦੇ ਸੀਗੇ, ਉੱਥੇ ਸਾਰਾ ਇਹ ਆਪਦਾ ਸ਼ਰਧਾਂਜਲੀ ਭੇਂਟ ਕਰਕੇ ਜਾਂ ਜੋ ਵੀ ਉਹ ਕਹਿੰਦੇ ਆ ਵੀ ਕਬਜ਼ਾ ਛੁਡਾ ਕੇ ਤੁਰੇ ਜਾਂਦੇ ਸੀਗੇ, ਤਾਂ ਇੱਕ ਬਜ਼ੁਰਗ ਆ ਜਿਹੜਾ ਘੋਲੀਏ ਪਿੰਡ ਦਾ, ਉਹਨੂੰ ਢਾਹ ਕੇ ਉਹਨਾਂ ਨੇ ਉਹ ਤੋਂ ਸੋਟੀ ਖੋਹੀ, ਸੋਟੀ ਖੋਹ ਕੇ ਉਹਦੇ ਢਿੱਡ 'ਚ ਠੁੱਡੇ ਮਾਰੇ। ਇਹਦੇ ਕੋਲੇ ਬਕਾਇਦਾ ਇਹ ਸਾਡੇ ਕੋਲੇ ਵੀਡੀਓ ਨੇ, ਲੋਕ ਆਵਾਜ਼ ਟੀਵੀ ਤੇ ਵੀ ਚੱਲੀਆਂ, ਜਿਹੜਾ ਆਰਐਮਬੀ ਟੈਲੀਵਿਜ਼ਨ ਤੇ ਵੀ ਚੱਲੀਆਂ। ਬਜ਼ੁਰਗ ਨੂੰ ਉਹਨਾਂ ਨੇ ਕੁੱਟਿਆ, ਜਿਹੜੇ ਕੋਲੇ ਖੜੇ ਮੁੰਡੇ ਉਹ ਭਾਵੁਕ ਹੋ ਗਏ। ਇਸ ਕਰਕੇ ਉੱਥੇ ਥੋੜੀ ਬਹੁਤੀ ਜਿਹੜੀ ਧੱਕਾ ਮੁੱਕੀ ਹੋਈ ਆ, ਨਹੀਂ ਤਾਂ ਨੌਜਵਾਨ ਭਾਰਤ ਸਭਾ ਦੀ ਅਗਵਾਈ ਦੇ ਵਿੱਚ ਉਹ ਨੌਜਵਾਨ ਗਏ ਆ, ਉਹ ਸਾਰੇ ਮੰਗ ਕਰਨ ਗਏ ਸੀ ਵੀ ਇਹ ਜਗ੍ਹਾ ਜਿਹੜੀ ਸਾਂਭੀ ਜਾਵੇ। ਇਹ ਗੱਲ ਨੂੰ ਉਹ ਝੂਠ ਬੋਲਦੇ ਆ। ਪਹਿਲਾਂ ਲੜਾਈ ਬਣਾਉਣ ਦੀ, ਕਲੇਸ਼ ਬਣਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਦੁਕਾਨਦਾਰਾਂ ਦਾ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ। ਪਰ ਤੁਸੀਂ ਫਿਰੋਜ਼ਪੁਰ ਜਾਓ, ਫਿਰੋਜ਼ਪੁਰ ਸਾਰੀ ਮਾਰਕੀਟ ਇਹ ਕਹੂਗੀ, ਇਹਨਾਂ ਥੋੜੇ ਬਹੁਤੇ ਬੰਦਿਆਂ ਨੂੰ ਛੱਡ ਕੇ ਜਿਹੜੇ ਇਹਨਾਂ ਦੇ ਆਪਦੇ ਪਰਿਵਾਰ ਦੇ ਆ, ਸਾਰੀ ਮਾਰਕੀਟ ਇਹ ਚਾਹੁੰਦੀ ਆ ਕਿ ਉਹ ਜਗ੍ਹਾ ਜਿਹੜੀ ਸਾਂਭੀ ਜਾਣੀ ਚਾਹੀਦੀ ਹੈ।
ਜੀ, ਜਿਵੇਂ ਸ਼ਹੀਦ ਭਗਤ ਸਿੰਘ ਹੋਣਾਂ ਦਾ ਸ਼ਹੀਦੀ ਦਿਹਾੜਾ ਆਉਂਦਾ, ਉਹਨਾਂ ਦਾ ਜਨਮ ਦਿਹਾੜਾ ਆਉਂਦਾ, ਇਹ ਗੱਲ ਉਦੋਂ ਹੀ ਕਿਉਂ ਐ ਲੱਗਦੀ ਆ ਵੀ ਮੀਡੀਆ 'ਚ ਵੀ ਉਦੋਂ ਆਉਂਦੀ ਆ, ਉਦੋਂ ਹੀ ਹਾਈਲਾਈਟ ਹੁੰਦੀ ਆ? ਦੁਕਾਨਦਾਰ ਵੀ ਕੁਛ ਇਹ ਕਹਿੰਦੇ ਸੀ ਕਿ ਵੀ ਯਾਦ ਉਦੋਂ ਹੀ ਕੀਤਾ ਜਾਂਦਾ ਗੁਪਤ ਟਿਕਾਣੇ ਨੂੰ, ਅੱਗੇ ਪਿੱਛੇ ਕਹਿੰਦੇ ਸਾਰੇ ਹੀ ਭੁਲਾ ਜਾਂਦੇ ਆ, ਇੱਕ ਅੱਧਾ ਪ੍ਰੋਗਰਾਮ ਕਰਦੇ ਨੇ, ਇਦਾਂ ਕਿਉਂ ਆ?
ਦੇਖੋ, ਅਸੀਂ ਤਾਂ ਲਗਾਤਾਰ ਹੀ ਲੱਗੇ ਹੋਏ ਆ। ਅਸੀਂ ਤਾਂ ਮੋਟਰਸਾਈਕਲ ਮਾਰਚ ਕਰਦੇ ਆ, ਰੈਲੀਆਂ ਰੱਖਦੇ ਆ, ਹੁਸੈਨੀ ਵਾਲੇ ਇਕੱਠ ਰੱਖਦੇ ਆ। ਹੁਣ ਅਸੀਂ ਡੀਸੀ ਦਫ਼ਤਰ ਮੂਹਰੇ ਪੱਕਾ ਮੋਰਚਾ ਰੱਖਿਆ ਹੋਇਆ। ਅਸੀਂ ਤਾਂ ਕਈ ਸਾਲਾਂ ਤੋਂ ਲਗਾਤਾਰ ਲੱਗੇ ਹੋਏ ਆ।
ਉਹ ਤੋਂ ਬਾਅਦ ਕਰਨ ਦਾ ਮਤਲਬ ਇਹ ਹੁੰਦਾ ਕਿ ਸਪੈਸੀਫਿਕ ਕਿਸੇ ਦੇ ਸ਼ਹੀਦੀ ਦਿਹਾੜੇ ਤੇ, ਜਨਮ ਦਿਹਾੜੇ ਤੇ ਕੰਪੇਨ ਆ ਜਿਹੜੀ ਉਹ ਬਣਾਈ ਜਾਂਦੀ ਆ, ਕਿਉਂਕਿ ਅਦਰਵਾਈਜ਼ ਇਹ ਹੁੰਦਾ ਕਿ ਉਦਾਂ ਕੰਪੇਨ ਆ ਜਿਹੜੀ ਉਹ ਨਹੀਂ ਬਣਦੀ। ਲੋਕ ਉਸ ਦਿਨ ਚਾਹੁੰਦੇ ਹੁੰਦੇ ਆ ਕਿ ਸ਼ਹੀਦੀ ਦਿਹਾੜਾ ਮਨਾਇਆ ਜਾਵੇ, ਜਨਮ ਦਿਹਾੜਾ ਮਨਾਇਆ ਜਾਵੇ। ਬਹੁਤ ਵੱਡੀ ਗਿਣਤੀ ਦੇ ਵਿੱਚ ਦੂਰੋਂ ਦੂਰੋਂ ਲੋਕ ਆਉਂਦੇ ਆ, ਆਪਦੇ ਸ਼ਹੀਦਾਂ ਨੂੰ ਨਤਮਸਤਕ ਹੋਣ ਆਉਂਦੇ ਆ। ਇਸ ਕਰਕੇ ਤਾਂ ਵੀ ਉੱਥੇ ਲੋਕ ਸ਼ਹੀਦੀ ਦਿਹਾੜਿਆਂ ਦੇ ਤੇ ਜਨਮ ਦਿਹਾੜਿਆਂ ਤੇ ਆਉਂਦੇ ਆ। ਪਰ ਅਸੀਂ ਤਾਂ ਸ਼ਹੀਦੀ ਦਿਹਾੜਿਆਂ ਤੇ ਜਨਮ ਦਿਹਾੜਿਆਂ ਤੋਂ ਬਿਨਾਂ ਵੀ ਅਸੀਂ ਬਹੁਤ ਸਾਰੇ ਪ੍ਰੋਗਰਾਮ 10 ਸਾਲਾਂ 'ਚ ਕਰ ਚੁੱਕੇ ਹਾਂ, ਹੁਣ ਵੀ ਲਗਾਤਾਰ ਕਰ ਰਹੇ ਹਾਂ। ਇਹਦੇ ਤਹਿਤ ਹੀ ਅਸੀਂ ਪੱਕਾ ਮੋਰਚਾ 26 ਸਤੰਬਰ ਤੋਂ ਡੀਸੀ ਦਫ਼ਤਰ ਫਿਰੋਜ਼ਪੁਰ ਸਾਹਮਣੇ ਰੱਖਿਆ ਹੋਇਆ।
ਜੀ, ਹੁਣ ਇਹੀ ਪ੍ਰੋਗਰਾਮ ਆ ਤੁਹਾਡਾ। ਜਿਵੇਂ ਉਹ ਕਹਿੰਦੇ ਵੀ ਅਸੀਂ ਇੱਥੋਂ ਨਹੀਂ ਜਾਵਾਂਗੇ, ਥੱਲੇ ਵਾਲੇ ਤਾਂ ਇਹ ਦਾਅਵਾ ਕਰ ਰਹੇ ਨੇ ਦੁਕਾਨ ਵਾਲੇ, ਉਹ ਕਹਿੰਦੇ ਉੱਪਰ ਜ਼ਰੂਰ ਸੀ, ਉਹ ਕਹਿੰਦੇ ਵੀ ਦੇਖ ਲੈਣ ਆਪਦਾ ਵੀ ਉਹ ਤਾਂ ਐਲਾਨ ਹੋਇਆ ਹੋਇਆ ਵੀ ਇਹ ਪੁਰਾਤਨ ਵਿਭਾਗ ਨੇ ਵੀ ਕਹਿਤਾ ਵੀ ਹਾਂ ਇਹ ਜਗ੍ਹਾ ਵੀ ਮਿਊਜ਼ੀਅਮ ਬਣ ਸਕਦਾ ਇੱਥੇ। ਥੱਲੇ ਵਾਲੇ ਕਹਿੰਦੇ ਵੀ ਸਾਡਾ ਇਹਦੇ ਨਾਲ ਕੋਈ ਲਾਗਾ ਦੇਗਾ ਨਹੀਂ। ਹੁਣ ਉਹਦੇ ਲਈ ਵੀ ਕੀ ਕਰੋਗੇ, ਸਾਰੇ ਲਈ ਕੀ ਕਰੋਗੇ, ਕੀ ਪ੍ਰੋਗਰਾਮ ਆ?
ਮਨਦੀਪ ਜੀ, ਤੁਸੀਂ ਇੱਥੋਂ ਸਮਝ ਸਕਦੇ ਹੋ ਕਿ ਸਰਕਾਰ ਭਗਤ ਸਿੰਘ ਪ੍ਰਤੀ, ਭਗਵੰਤ ਮਾਨ ਖੁਦ ਭਗਤ ਸਿੰਘ ਹੋਰਾਂ ਪ੍ਰਤੀ, ਉਹਨਾਂ ਦੇ ਕ੍ਰਾਂਤੀਕਾਰੀ ਸਾਥੀਆਂ ਪ੍ਰਤੀ ਕਿੰਨੇ ਕੁ ਸੀਰੀਅਸ ਨੇ, ਜਿਹੜੇ ਹਜ਼ਾਰਾਂ ਏਕੜ ਜ਼ਮੀਨ ਕਿਸਾਨਾਂ ਦੇ ਡਾਂਗਾ ਮਾਰ ਕੇ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਕੇ, ਉਹਨਾਂ ਤੇ ਜਿਹੜਾ ਸ਼ਤਰੌਲ ਵਾਹ ਕੇ, ਜਿਵੇਂ ਮਰਜ਼ੀ ਧੱਕਾ ਕਰਕੇ ਖੋਹਣਾ ਚਾਹੁੰਦੇ ਆ। ਭਾਰਤ ਮਾਲਾ ਪ੍ਰੋਜੈਕਟ ਦੇ ਵਿੱਚ ਉਹਨਾਂ ਨੇ ਜਿਹੜੀ ਹਜ਼ਾਰਾਂ ਏਕੜ ਜ਼ਮੀਨ ਆ ਉਹਨਾਂ ਤੋਂ ਖੋਹੀ ਆ, ਬਿਨਾਂ ਉਹਨਾਂ ਦੀ ਇਜਾਜ਼ਤ ਤੋਂ ਖੋਹੀ ਆ। ਠੀਕ ਆ। ਔਰ ਤੁਸੀਂ ਦੇਖੋ ਕਿ ਭਗਤ ਸਿੰਘ ਦੇ ਨਾਂ ਤੇ ਬਣਾਈ ਸਰਕਾਰ, ਭਗਤ ਸਿੰਘ ਦਾ ਪ੍ਰਚਾਰ ਕਰਕੇ ਬਸੰਤੀ ਪੱਗ ਬੰਨ੍ਹ ਕੇ ਬਣਾਈ, ਜਿਹੜੀ ਆਪਣੇ ਆਪ ਨੂੰ ਸਰਕਾਰ ਬਣਾਉਣ ਦਾ ਦਾਅਵਾ ਕਰਦੇ ਆ, ਕਹਿੰਦੇ ਕਿ ਸ਼ਹੀਦਾਂ ਦੇ ਵਾਰਸ ਆ, ਉਹਨਾਂ ਦੀ ਔਕਾਤ ਇੰਨੀ ਨਹੀਂ ਹੈ ਕਿ ਦੋ ਕਮਰੇ ਜਿਹੜੇ ਭਗਤ ਸਿੰਘ ਜਿੱਥੇ ਰਹਿੰਦੇ ਰਹੇ ਆ, ਹੇਠਲਾਂ ਦੋ ਚਾਰ ਕਮਰੇ ਹੀ ਨੇ, ਇਹਦੇ ਤੇ ਐ ਥੋੜੀ ਕੋਈ ਹਜ਼ਾਰਾਂ ਏਕੜ ਜ਼ਮੀਨ ਐਕਵਾਇਰ ਕਰਨੀ ਆ। ਅਸੀਂ ਤਾਂ ਇਹ ਵੀ ਕਹਿੰਦੇ ਆ ਕਿ ਉਹਨਾਂ ਨੂੰ ਮੁਆਵਜ਼ਾ ਦੇ ਕੇ ਪਾਸੇ ਜਿਹੜਾ ਕੀਤਾ ਜਾਵੇ। ਠੀਕ ਹੈ। ਇਸ ਕਰਕੇ ਭਗਵੰਤ ਮਾਨ ਜਿਹੜਾ ਬਿਲਕੁਲ ਸੀਰੀਅਸ ਨਹੀਂ ਹੈ, ਜਿਹੜਾ ਭਗਤ ਸਿੰਘ ਨਾਲ ਸੰਬੰਧਿਤ ਯਾਦਗਾਰ ਦੇ ਦੋ ਚਾਰ ਕਮਰੇ ਨਹੀਂ ਛੁਡਾ ਸਕਦਾ, ਉਹ ਭਗਤ ਸਿੰਘ ਦਾ ਕੀ ਸਵਾਰ ਸਕਦਾ, ਉਹ ਲੋਕਾਂ ਦਾ ਕੀ ਸਵਾਰ ਸਕਦਾ? ਅਸੀਂ ਇਹ ਸਮਝਦੇ ਹਾਂ ਕਿ ਭਗਵੰਤ ਮਾਨ ਨੇ ਭਗਤ ਸਿੰਘ ਦੇ ਨਾਂ ਤੇ ਪੋਲਿਟਿਕਸ ਕਰੀ ਆ। ਖਟਕੜ ਕਲਾਂ ਜਾ ਕੇ ਸਹੁੰ ਚੁੱਕ ਸਮਾਗਮ ਕਰਨਾ ਲੋਕਾਂ ਦੀਆਂ ਭਾਵਨਾਵਾਂ ਨੂੰ ਕੈਸ਼ ਕਰਨ ਦਾ ਉਹਦਾ ਇੱਕ ਮਤਲਬ ਸੀਗਾ, ਕਿਉਂਕਿ ਭਗਤ ਸਿੰਘ ਬਹੁਤ ਵੱਡਾ ਨਾਂ ਹੈ, ਭਗਤ ਸਿੰਘ ਪੂਰੇ ਵਰਲਡ 'ਚ ਬਹੁਤ ਵੱਡਾ ਨਾਂ ਹੈ। ਉਹਦਾ ਨਾਂ ਵਰਤ ਕੇ ਕਿਤੇ ਮਨਪ੍ਰੀਤ ਬਾਦਲ ਪੀਪੀਪੀ ਪਾਰਟੀ ਬਣਾ ਲੈਂਦਾ, ਕਿਤੇ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਸਹੁੰ ਚੁੱਕ ਸਮਾਗਮ ਉੱਥੇ ਰੱਖਦਾ। ਅਸੀਂ ਇਹ ਸਮਝਦੇ ਹਾਂ ਕਿ ਇਹਨਾਂ ਨੇ ਓਨਾ ਟਾਈਮ ਸਾਂਭਣਾ ਨਹੀਂ ਹੈ ਜਿੰਨਾ ਚਿਰ ਲੋਕ ਉੱਠ ਕੇ ਬੋਲਣਗੇ ਨਹੀਂ, ਤੇ ਅਸੀਂ ਜਿਹੜਾ ਸ਼ੁਰੂਆਤ ਆ ਬਹੁਤ ਲੰਮੇ ਸਮੇਂ ਤੋਂ ਕਰ ਚੁੱਕੇ ਹਾਂ ਤੇ ਹੁਣ ਜਿਹੜਾ ਸੰਘਰਸ਼ ਅੱਗੇ ਵੱਧਦਾ ਜਾ ਰਿਹਾ।
ਜੀ, ਕੀ ਨੌਜਵਾਨ ਉਹਨਾਂ ਦੁਕਾਨਦਾਰਾਂ ਨਾਲ ਜਾਂ ਜਿਹੜੇ ਉੱਪਰ ਰਹਿ ਰਹੇ ਨੇ ਉਹਨਾਂ ਨਾਲ ਬੈਠੇ ਨੇ? ਕੀ ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਹਾਂ ਅਸੀਂ ਤੁਹਾਡੇ, ਜਿਵੇਂ ਤੁਸੀਂ ਕਹਿੰਦੇ ਹੋ ਮੁਆਵਜ਼ੇ ਦੀ ਗੱਲ ਕਰ ਰਹੇ ਹੋ, ਵੀ ਹਾਂ ਤੁਹਾਡਾ ਬਣਦਾ ਹੱਕ ਤੁਹਾਨੂੰ ਕਿਤੇ ਹੋਰ ਦਵਾਵਾਂਗੇ?
ਦੇਖੋ, ਅਸੀਂ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਆ, ਅਸੀਂ ਉਹਨਾਂ ਕੋਲ ਗਏ, ਪਰ ਉਹ ਸਿੱਧੇ ਮੂੰਹ ਬੋਲਦੇ ਨਹੀਂ।
ਅਸੀਂ ਪਹਿਲਾਂ ਜਦੋਂ ਜਾਂਦੇ ਸੀਗੇ, ਤੁਸੀਂ ਇਹ ਦੇਖੋ, ਪੈਸੇ ਦੇ ਕੇ ਉਸ ਦੁਕਾਨ ਤੋਂ ਕਿਸੇ ਨੇ ਪਾਣੀ ਖਰੀਦਣ ਦੀ ਕੋਸ਼ਿਸ਼ ਕੀਤੀ, ਯਾਰ ਬੋਤਲ ਪਾਣੀ ਦੀ ਦੇ ਦਿਓ, ਬੱਚਾ ਛੋਟਾ ਨਾਲ ਆ। ਉਹਨਾਂ ਨੇ ਪਾਣੀ ਤੱਕ ਨਹੀਂ ਦਿੱਤਾ ਬੱਚੇ ਨੂੰ ਪੈਸੇ ਦੇ ਕੇ। ਸਾਨੂੰ ਇੱਕ ਹੋਰ ਜਾਣਕਾਰੀ ਆ ਕਿ ਯੂਪੀ ਤੋਂ ਕੋਈ ਬੰਦਾ ਫਿਲਮਾਉਣ ਆਇਆ ਇਸ ਟਿਕਾਣੇ ਨੂੰ। ਉਹ ਜਿਹੜਾ ਗਿਆ ਪ੍ਰਸਾਦ ਆ, ਉਹਦਾ ਬੇਟਾ ਕ੍ਰਾਂਤੀ ਕੁਮਾਰ, ਉਹਦੇ ਸੰਪਰਕ ਦੇ ਵਿੱਚੋਂ ਬੰਦਾ ਆਇਆ। ਉਹਦੇ ਤੋਂ ਜਿਹੜਾ ਉੱਪਰ ਬੰਦਾ ਬੈਠਾ, ਇਹ ਉਹ ਦਾਅਵਾ ਕਰਦੇ ਆ ਕਿ ਸਾਡੇ ਤੋਂ 10,000 ਰੁਪਿਆ ਵੀਡੀਓ ਬਣਾਉਣ ਦਾ ਲਿਆ ਗਿਆ।
ਅੱਛਾ, ਉੱਪਰ ਜਿਹੜੇ ਬੈਠੇ ਉਹਨਾਂ ਨੇ 10,000 ਲਿਆ?
10,000 ਰੁਪਿਆ ਵੀਡੀਓ ਬਣਾਉਣ ਦਾ ਉਹਨਾਂ ਤੋਂ ਲੈ ਗਏ। ਇਹ ਉੱਥੇ ਗਏ ਬੰਦਿਆਂ ਦੇ ਗਲ ਪੈਂਦੇ ਆ। ਉੱਥੇ ਤਾਂ ਇਹ ਪੁਲਿਸ ਨੂੰ ਨਹੀਂ ਚੜਨ ਦਿੰਦੇ, ਪੁਲਿਸ ਵਾਲਿਆਂ ਦੇ ਵੀ ਉਹਦੇ ਇਹ ਗਲ ਪੈ ਰਹੇ ਸੀਗੇ, ਸਧਾਰਨ ਬੰਦਿਆਂ ਦੇ ਗਲ ਪੈਂਦੇ। ਸਾਡੇ ਨਾਲ ਤਾਂ ਗੱਲ ਉਹਨਾਂ ਨੇ ਕਰਨੀ ਕੀ ਆ? ਗੱਲ ਉਹਨਾਂ ਨਾਲ ਕਰਨੀ ਚਾਹੀਦੀ ਆ ਡੀਸੀ ਫਿਰੋਜ਼ਪੁਰ ਨੂੰ, ਗੱਲ ਉਹਨਾਂ ਨਾਲ ਕਰਨੀ ਚਾਹੀਦੀ ਹੈ ਸਰਕਾਰ ਨੂੰ, ਕਿਸੇ ਉਹਨਾਂ ਦੇ ਐਮਐਲਏ ਨੂੰ, ਕਿਸੇ ਉਹਨਾਂ ਦੇ ਕੈਬਨਿਟ ਮੰਤਰੀ ਨੂੰ। ਫੇਰ ਆ ਜਿਹੜਾ ਇਹ ਮਸਲਾ ਟੇਬਲ ਟਾਕ ਤੇ ਨਿਬੜਿਆ ਜਾ ਸਕਦਾ। ਅਸੀਂ ਗੱਲਬਾਤ ਤੋਂ ਕਦੇ ਨਹੀਂ ਭੱਜੇ। ਜੇ ਸਾਡੇ ਨਾਲ ਕੋਈ ਬਹਿ ਕੇ ਗੱਲ ਕਰੂਗਾ, ਅਸੀਂ ਪ੍ਰਸ਼ਾਸਨ ਨਾਲ ਵੀ, ਅਸੀਂ ਉਸ ਧਿਰ ਨਾਲ ਵੀ ਗੱਲ ਕਰਨ ਦੇ ਲਈ ਤਿਆਰ ਹਾਂ।
ਜਿਵੇਂ ਇੱਕ ਦਾ ਚਲੋ ਘਰ ਛੱਡਣਾ ਪੈਣਾ ਇੱਕ ਬੰਦੇ ਨੂੰ, ਉੱਥੇ ਰਹਿ ਰਿਹਾ ਹਨਾ, ਇੱਕ ਦੀ ਦੁਕਾਨ ਖੁੱਸ ਰਹੀ ਆ, ਮੁਆਵਜ਼ੇ ਵਾਲੀ ਗੱਲ ਫਿੱਕੀ ਜੀ ਕਿਉਂ ਲੱਗ ਰਹੀ? ਇਹਨੂੰ ਵੀ ਵੱਡੇ ਪੱਧਰ ਤੇ ਕੀ ਲੱਗਦਾ ਕਿ ਨਾਲ ਬਰਾਬਰ ਰੱਖਣਾ ਚਾਹੀਦਾ, ਮੁਆਵਜ਼ਾ ਦਿੱਤਾ ਜਾਵੇ?
ਅਸੀਂ ਪਿਛਲੇ ਦਿਨੀ ਡੀਸੀ ਫਿਰੋਜ਼ਪੁਰ ਨੂੰ ਮਿਲੇ ਆ। ਅਸੀਂ ਡੀਸੀ ਫਿਰੋਜ਼ਪੁਰ ਨੂੰ ਮਿਲ ਕੇ ਇਹ ਕਿਹਾ ਕਿ ਜੇ ਤੁਸੀਂ ਨਿੱਜੀ ਜਗ੍ਹਾ ਤੁਸੀਂ ਕਹਿੰਦੇ ਆ ਰੋਕ ਨਹੀਂ ਸਕਦੇ, ਫਿਰ ਤੁਸੀਂ ਕਿਸਾਨਾਂ ਦੀ ਜ਼ਮੀਨ ਕਿਵੇਂ ਰੋਕ ਲੈਂਦੇ ਆ? ਫਿਰ ਉਹ ਕਹਿੰਦੇ ਵੀ ਉਹਨਾਂ ਨੂੰ ਤਾਂ ਅਸੀਂ ਮੁਆਵਜ਼ਾ ਦਿੰਨੇ ਆ। ਅਸੀਂ ਬਕਾਇਦਾ ਡੀਸੀ ਫਿਰੋਜ਼ਪੁਰ ਨੂੰ ਇਹ ਕਹਿ ਕੇ ਆਏ ਆ ਕਿ ਇਹਨਾਂ ਬੰਦਿਆਂ ਨੂੰ ਵੀ ਮੁਆਵਜ਼ਾ ਦਿਓ, ਇਹਨਾਂ ਨੂੰ ਅਲਟਰਨੇਟਿਵ ਜਗ੍ਹਾ ਦਿਓ। ਇੰਨੇ ਫਿਰੋਜ਼ਪੁਰ ਦੇ ਵਿੱਚ ਕੁਆਟਰ ਪਏ ਆ, ਕੋਈ ਕੁਆਟਰ ਦੇ ਦਿਓ। ਕੀ ਤੁਸੀਂ ਭਗਤ ਸਿੰਘ ਨੂੰ ਸਧਾਰਨ ਕਿਰਾਏਦਾਰ ਦੇ ਨਾਲ ਹੁਣ ਤੁਸੀਂ ਜਿਹੜਾ ਕੰਪੈਰੀਜ਼ਨ ਕਰੋਗੇ ਵੀ ਉਹ ਤਾਂ ਕਿਰਾਏਦਾਰ ਸੀ, ਇੱਥੇ ਰਹਿੰਦਾ ਰਿਹਾ? ਭਗਤ ਸਿੰਘ ਭਾਰਤ ਦੇ ਕਰੋੜਾਂ ਲੋਕਾਂ ਨੂੰ ਆਜ਼ਾਦ ਕਰਾਉਣ ਦੇ ਲਈ ਹਕੂਮਤ ਦੇ ਖਿਲਾਫ ਲੜਿਆ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, 23 23 ਸਾਲ ਦੀ ਉਮਰ 'ਚ ਫਾਂਸੀਆਂ ਦੇ ਰੱਸੇ ਚੁੰਮੇ ਆ। ਉਹਨੂੰ ਇੱਕ ਮਾਮੂਲੀ ਕਿਰਾਏਦਾਰ ਦੇ ਨਾਲ ਕੰਪੈਰੀਜ਼ਨ ਨਹੀਂ ਜਿਹੜੀ ਉਹਨਾਂ ਨੂੰ ਵੀ ਕਰਨੀ ਚਾਹੀਦੀ।